ਅੱਜ ਅਸੀਂ ਤੁਹਾਨੂੰ ਪੰਜਾਬੀ ਵਿੱਚ ਦਿਨਾਂ ਦੇ ਨਾਮ ਬਾਰੇ ਦੱਸਾਂਗੇ। ਸੱਸੇ ਨੂੰ ਹੋੜਾ, ਮੰਮਾ, ਵਾਵੇ ਨੂੰ ਕੰਨਾ, ਰਾਰਾ। ਸੋਮਵਾਰ। ਮੰਮੇ ਤੇ ਟਿੱਪੀ, ਗੱਗਾ, ਲੱਲਾ, ਵਾਵੇ ਨੂੰ ਕੰਨਾ, ਰਾਰਾ। ਮੰਗਲਵਾਰ। ਬੱਬੇ ਨੂੰ ਔਂਕੜ, ਬੱਬੇ ਤੇ ਅੱਧਕ, ਤੱਦਾ, ਵਾਵੇ ਨੂੰ ਕੰਨਾ, ਰਾਰਾ। ਬੁੱਧਵਾਰ। ਵਾਵੇ ਨੂੰ ਵਿਹਾਰੀ, ਰਾਰਾ, ਵਾਵੇ ਨੂੰ ਕੰਨਾ, ਰਾਰਾ। ਵੀਰਵਾਰ। ਸੱਸੇ ਦੇ ਪੈਰ 'ਚ ਬਿੰਦੀ, ਔਂਕੜ, ਸੱਸੇ ਤੇ ਅੱਧਕ, ਕੱਕਾ, ਰਾਰਾ, ਵਾਵੇ ਨੂੰ ਕੰਨਾ, ਰਾਰਾ। ਸ਼ੁੱਕਰਵਾਰ। ਸੱਸੇ ਦੇ ਪੈਰ 'ਚ ਬਿੰਦੀ, ਨੰਨੇ ਨੂੰ ਬਿਹਾਰੀ, ਵਾਵੇ ਨੂੰ ਕੰਨਾ, ਰਾਰਾ। ਸ਼ਨੀਵਾਰ। ਆੜੇ ਨੂੰ ਦਲਾਵਾਂ, ਤੱਤਾ, ਵਾਵੇ ਨੂੰ ਕੰਨਾ, ਰਾਰਾ। ਐਤਵਾਰ।